ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਸ ਵਿੱਚ ਅਸੀਂ ਬਣਾ ਕੇ ਤਿਆਰ ਕੀਤੀ ਹੈ ਗੋਭੀ ਦੀ ਸਬਜ਼ੀ, ਗਰੇਵੀ ਵਾਲੀ ਗੋਭੀ ਦੀ ਸਬਜ਼ੀ। ਸੁੱਕੀ ਗੋਭੀ ਦੀ ਸਬਜ਼ੀ ਤੁਸੀਂ ਬਹੁਤ ਬਣਾਈ ਹੋਣੀ ਹੈ ਤੇ ਖਾਧੀ ਹੋਣੀ ਹੈ। ਇਹ ਗਰੇਵੀ ਵਾਲੀ ਗੋਭੀ ਦੀ ਸਬਜ਼ੀ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਬਿਲਕੁਲ ਆਪਾਂ ਸਿੰਪਲ ਤਰੀਕੇ ਨਾਲ ਬਣਾਈ ਹੈ। ਇਸ ਦੇ ਲਈ ਬਹੁਤੇ ਮਸਾਲੇ ਨਹੀਂ ਚਾਹੀਦੇ ਹੈਗੇ, ਉਹੀ ਮਸਾਲੇ ਚਾਹੀਦੇ ਜਿਹੜੇ ਅਸੀਂ ਰੋਜ਼ ਸਬਜ਼ੀ ਲਈ ਵਰਤਦੇ ਆ। ਉਹਨਾਂ ਮਸਾਲਿਆਂ ਦੇ ਨਾਲ ਇੱਕ ਨਵੇਂ ਤਰੀਕੇ ਦੀ ਗੋਭੀ ਦੀ ਸਬਜ਼ੀ ਬਣਾ ਕੇ ਤਿਆਰ ਕੀਤੀ। ਇਹ ਗੋਭੀ ਦੀ ਸਬਜ਼ੀ ਜਿਸ ਤਰ੍ਹਾਂ ਆਪਾਂ ਵਿਆਹਾਂ ਸ਼ਾਦੀਆਂ 'ਚ ਖਾਂਦੇ ਆ, ਪਾਰਟੀਆਂ 'ਚ ਖਾਂਦੇ, ਕਿੱਟੀ ਪਾਰਟੀਆਂ ਨੂੰ ਸਬਜ਼ੀ ਬਣਾਉਂਦੇ ਆ, ਬਿਲਕੁਲ ਇੱਕ ਅਲੱਗ ਜਿਹੇ ਫਲੇਵਰ ਦੀ ਸਬਜ਼ੀ ਹੁੰਦੀ ਹੈ। ਅਸੀਂ ਉਹ ਸਬਜ਼ੀ ਇਸ ਤਰ੍ਹਾਂ ਬਣਾ ਕੇ ਤਿਆਰ ਕੀਤੀ ਹੈ। ਇਹ ਸਬਜ਼ੀ ਬਹੁਤ ਹੀ ਵਧੀਆ ਬਣਦੀ ਹੈ। ਜੇ ਤੁਸੀਂ ਵੀ ਇਹ ਸਬਜ਼ੀ ਇਸ ਤਰ੍ਹਾਂ ਬਣਾਉਣੀ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਜਿਹਦੇ ਵਿੱਚ ਮੈਂ ਬਹੁਤ ਹੀ ਸਿੰਪਲ ਤੇ ਆਸਾਨ ਤਰੀਕੇ ਦੇ ਨਾਲ ਵੀਡੀਓ ਬਣਾ ਕੇ ਦੱਸਦੀ ਹਾਂ। ਇਹ ਸਬਜ਼ੀ ਅਸੀਂ ਕਿਸ ਤਰੀਕੇ ਨਾਲ ਬਣਾਈ ਹੈ, ਆਓ ਆਓ ਬਣਾ ਕੇ ਤਿਆਰ ਕਰਦੇ ਆ ਗੋਭੀ ਦੀ ਗਰੇਵੀ ਵਾਲੀ ਸਬਜ਼ੀ। ਗੋਭੀ ਬਣਾਉਣ ਦੇ ਲਈ ਗੋਭੀ ਨੂੰ ਅਸੀਂ ਧੋ ਕੇ ਇਹਨਾਂ ਨੂੰ ਕੱਟ ਕੇ ਰੱਖ ਲਿਆ ਹੈ। ਹੁਣ ਇਹਦੇ ਵਿੱਚ ਮਸਾਲੇ ਪਾ ਲੈਂਦੇ ਆ। ਨਮਕ ਪਾ ਲੈਣਾ, ਬਿਲਕੁਲ ਬਹੁਤ ਘੱਟ ਪਾਣੇ ਹੈ, ਜ਼ਿਆਦਾ ਨਹੀਂ ਪਾਣੇ ਕਿ ਇਹਨਾਂ ਮਸਾਲਿਆਂ ਦਾ ਅਸੀਂ ਬਾਅਦ ਵਿੱਚ ਵੀ ਇਸਤੇਮਾਲ ਕਰਨਾ, ਪਹਿਲਾਂ ਬਹੁਤ ਘੱਟ ਮਸਾਲੇ ਪਾ ਲੈਣੇ ਆ। ਹਲਦੀ, ਕਲਰ ਦੇ ਲਈ ਪਾਵਾਂਗੇ ਆਪਾਂ ਦੇਗੀ ਮਿਰਚ, ਇੱਕ ਚਮਚਾ ਪਾਵਾਂਗੇ ਅਸੀਂ ਬੇਸਣ ਦਾ, ਜ਼ਿਆਦਾ ਨਹੀਂ ਪਾਣਾ, ਬਿਲਕੁਲ ਥੋੜਾ ਜਿਹਾ ਬੇਸਣ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹਦੇ ਵਿੱਚ ਕੋਈ ਪਾਣੀ ਨਹੀਂ ਪਾਣਾ ਹੈਗਾ ਕਿ ਆਪਾਂ ਗੋਭੀ ਧੋ ਕੇ ਰੱਖੀ ਹੋਈ ਤੇ ਪਾਣੀ ਬਿਲਕੁਲ ਹੈਗਾ ਮਾੜਾ ਮੋਟਾ ਜਿਹਾ। ਜੇ ਬਿਲਕੁਲ ਐਨ ਪਾਣੀ ਵਿੱਚ ਗੋਭੀ 'ਚ ਨਾ ਹੋਵਾ ਤਾਂ ਤੁਸੀਂ ਬਿਲਕੁਲ ਦੋ ਤਿੰਨ ਛਿੱਟੇ ਇਸ ਤਰ੍ਹਾਂ ਉੱਪਰ ਨਿਚੋੜ ਕੇ ਪਾ ਲੈਣੇ ਆ, ਜ਼ਿਆਦਾ ਪਾਣੀ ਨਹੀਂ ਪਾਣਾ ਹੈ। ਮਸਾਲਾ ਬਿਲਕੁਲ ਐਨ ਕਵਰ ਹੋ ਗਈ ਸਾਰੀ ਗੋਭੀ। ਹੁਣ ਚੱਲਦੇ ਆ ਅਸੀਂ ਗੈਸ ਵੱਲ। ਗੈਸ ਤੇ ਆਪਾਂ ਕੜਾਈ ਰੱਖ ਲਈ ਹੈ, ਇਹਦੇ ਵਿੱਚ ਸਰੋਂ ਦਾ ਤੇਲ ਪਾ ਕੇ ਰੱਖ ਲਿਆ। ਪਹਿਲਾਂ ਅਸੀਂ ਗੋਭੀ ਨੂੰ ਥੋੜੇ ਤੇਲ ਵਿੱਚ ਇਹਨੂੰ ਐਨ ਪਕਾ ਲੈਣਾ, ਚੰਗੀ ਤਰ੍ਹਾਂ ਇਹਨੂੰ ਫਰਾਈ ਕਰ ਲੈਣਾ। ਤੁਸੀਂ ਜ਼ਿਆਦਾ ਤੇਲ ਵਿੱਚ ਵੀ ਕਰ ਸਕਦੇ ਹੋ ਫਰਾਈ, ਨਹੀਂ ਇਸ ਤਰ੍ਹਾਂ ਇੱਕ ਕੜਛੀ ਤੇਲ ਦੀ ਲੈ ਲਓ, ਉਹਦੇ ਵਿੱਚ ਗੋਭੀ ਨੂੰ ਪਕਾ ਲੈਣਾ ਹੈ। ਤੇਲ ਵੀ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਗੋਭੀ ਪਾ ਲੈਂਦੇ ਆ।
ਗੋਭੀ ਨੂੰ ਚੰਗੀ ਤਰ੍ਹਾਂ ਇਹਨੂੰ ਪਹਿਲਾਂ ਪਕਾ ਲੈਣਾ ਹੈ ਕਿ ਬਾਅਦ ਦੇ ਵਿੱਚ ਤੜਕਾ ਲਾਵਾਂਗੇ ਤੇ ਗੋਭੀ ਨੂੰ ਬਹੁਤਾ ਟਾਈਮ ਨਹੀਂ ਲੱਗੂਗਾ, ਇਸ ਲਈ ਪਹਿਲੇ ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਪਕਾ ਲੈਣਾ। ਇਸ ਤਰੀਕੇ ਨਾਲ ਗੋਭੀ ਬਹੁਤ ਹੀ ਵਧੀਆ ਬਣਦੀ ਹੈ, ਇੱਕ ਅਲੱਗ ਫਲੇਵਰ ਦੀ ਬਣਦੀ ਹੈ। ਹੁਣ ਗੋਭੀਆਂ 'ਚ ਕਾਫੀ ਵਧੀਆ ਆਉਣ ਲੱਗ ਪਈ ਹੈ ਤੇ ਰੇਟ ਵੀ ਬਹੁਤਾ ਮਹਿੰਗਾ ਨਹੀਂ ਹੈਗਾ ਗੋਭੀ ਦੇ, 40 ਤੇ 50 ਰੁਪਏ ਕਿਲੋ ਵਧੀਆ ਐਨ ਵਧੀਆ ਗੋਭੀ ਮਿਲ ਜਾਂਦੀ ਹੈ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਗੋਭੀ ਨੂੰ ਐਨ ਇਹਨੂੰ ਪਕਾ ਲੈਣਾ ਹੈ। ਜਿਹੜਾ ਅਸੀਂ ਇਹਦੇ ਵਿੱਚ ਮਸਾਲਾ ਪਾਇਆ ਹੈ, ਉਹ ਤਾਂ ਪਾਇਆ ਕਿ ਮਸਾਲਾ ਬਿਲਕੁਲ ਐਨ ਗੋਭੀ ਵਿੱਚ ਰਚ ਜਾਂਦਾ ਹੈ ਤੇ ਗੋਭੀ ਫਿੱਕੀ ਨਹੀਂ ਲੱਗੂਗੀ ਹੈ। ਬਾਅਦ ਵਿੱਚ ਵੀ ਆਪਾਂ ਮਸਾਲਾ ਪਾਣਾ। ਇਸ ਤਰ੍ਹਾਂ ਤੁਸੀਂ ਵੀ ਜੇ ਗੋਭੀ ਬਣਾਣੀ ਹੋ ਤਾਂ ਮਸਾਲਾ ਪਹਿਲਾਂ ਇਸ ਤੇ ਪਾ ਲੈਣਾ ਹੈ ਤੇ ਥੋੜਾ ਜਿਹਾ ਇੱਕ ਚਮਚਾ ਬੇਸਣ ਦਾ ਪਾ ਲੈਣਾ। ਇਹਦੇ ਨਾਲ ਦੇਖਿਓ ਗੋਭੀ ਕਿੰਨੀ ਵਧੀਆ ਬਣਦੀ ਹੈ। 6 ਤੋਂ 7 ਕੁ ਮਿੰਟ ਲੱਗੂਗੇ ਇਹਨੂੰ ਗੋਭੀ ਨੂੰ ਪੱਕਣ ਲਈ। ਗੋਭੀ ਸਾਡੀ ਬਿਲਕੁਲ ਐਨ ਪੱਕ ਗਈ ਹੈ। ਹੁਣ ਕਰਦੇ ਗੈਸ ਬੰਦ ਤੇ ਇਹਨੂੰ ਇੱਕ ਅਲੱਗ ਪਲੇਟ ਵਿੱਚ ਨਿਕਾਲ ਲੈਂਦੇ ਆ। ਦੁਬਾਰਾ ਇਸੀ ਕੜਾਈ ਵਿੱਚ ਅਸੀਂ ਤੇਲ ਪਾ ਲੈਂਦੇ ਆ। ਹੁਣ ਤੇਲ ਬਿਲਕੁਲ ਥੋੜਾ ਪਾਣਾ। ਪਹਿਲਾਂ ਆਪਾਂ ਕੜਛੀ, ਡੇਢ ਕੜਛੀ ਤੇਲ ਦੀ ਪਾਈ ਤੀ, ਹੁਣ ਬਿਲਕੁਲ ਥੋੜਾ ਅੱਧੀ ਕੁ ਕੜਛੀ ਤੇਲ ਦੀ ਪਾਣੀ ਹੈ। ਤੇਲ ਵੀ ਗਰਮ ਹੋ ਗਿਆ, ਇਹਦੇ ਵਿੱਚ ਸਾਬਤਾ ਧਨੀਆ ਪਾ ਲੈਣਾ, ਤੇਜ ਪੱਤਾ ਪਾ ਲੈਣਾ, ਸੁੱਕੀਆਂ ਹੋਈਆਂ ਲਾਲ ਮਿਰਚਾਂ ਇਹ ਪਾ ਲੈਣੀਆਂ, ਸਾਬਤਾ ਜੀਰਾ। ਹੁਣ ਪਾ ਦਿੰਦੇ ਇਹਦੇ ਵਿੱਚ ਅਸੀਂ ਪਿਆਜ਼। ਦੋ ਪਿਆਜ਼ ਲਏ ਆ, ਛੋਟੇ ਸਾਈਜ਼ ਦੇ ਪਿਆਜ਼ ਸੀ, ਬਹੁਤੇ ਵੱਡੇ ਨਹੀਂ ਹੈਗੇ। ਵੱਡਾ ਹੈ ਤਾਂ ਇੱਕ ਪਿਆਜ਼ ਪਾ ਲਓ, ਨਹੀਂ ਇਸ ਤਰ੍ਹਾਂ ਦੋ ਪਿਆਜ਼। ਇਹਨਾਂ ਨੂੰ ਤੁਸੀਂ ਬੜੀ ਬੜੀ ਵੀ ਲੰਬੀ ਲੰਬੀ ਕਟਿੰਗ ਵੀ ਕਰ ਸਕਦੇ ਹੋ, ਇਸ ਤਰ੍ਹਾਂ ਬਰੀਕ ਕਟਿੰਗ ਕਰ ਸਕਦੇ ਹੋ, ਜਾਂ ਤੁਸੀਂ ਚੋਪਰ ਵਿੱਚ ਇਹਨਾਂ ਨੂੰ ਕਰ ਸਕਦੇ ਹੋ। ਆਪਾਂ ਜਿਹੜੀ ਗੋਭੀ ਬਣਾ ਕੇ ਅੱਜ ਤਿਆਰ ਕਰਨੀ ਹੈ, ਉਹ ਅਲੱਗ ਜਿਹੀ ਕਰਨੀ ਹੈ। ਸੁੱਕੀ ਗੋਭੀ ਤਾਂ ਤੁਸੀਂ ਬਹੁਤ ਖਾਧੀ ਹੋਣੀ, ਅੱਜ ਅਸੀਂ ਇਹ ਗ੍ਰੇਵੀ ਵਾਲੀ ਗੋਭੀ ਬਣਾਉਣੀ ਹੈ। ਹਲਕਾ ਜਿਹਾ ਇਹਨੂੰ ਗ੍ਰੇਵੀ ਬਣਾਵਾਂਗੇ। ਇਸ ਤਰ੍ਹਾਂ ਗੋਭੀ ਬਹੁਤ ਹੀ ਵਧੀਆ ਲੱਗਦੀ ਹੈ। ਹੁਣ ਇਹਦੇ ਵਿੱਚ ਪਾ ਲੈਂਦੇ ਅਸੀਂ ਅਦਰਕ ਤੇ ਲਸਣ ਦਾ ਪੇਸਟ। ਆਪਾਂ ਕੁੰਡੀ ਵਿੱਚ ਇਹਨਾਂ ਨੂੰ ਇਸ ਤਰ੍ਹਾਂ ਕੁੱਟ ਲਿਆ ਹੈ। ਤੁਸੀਂ ਇਹਦਾ ਗ੍ਰਾਈਂਡਰ ਵਿੱਚ ਵੀ ਪੇਸਟ ਕਰਕੇ ਵੀ ਪਾ ਸਕਦੇ ਹੋ ਜਾਂ ਇਸ ਤਰ੍ਹਾਂ ਬਰੀਕ ਬਰੀਕ ਕਟਿੰਗ ਕਰਕੇ ਤੁਸੀਂ ਪਾ ਲਓ। ਇਹਨੂੰ 2 ਮਿੰਟ ਹੋ ਗਏ। ਹੁਣ ਇਹਦੇ ਵਿੱਚ ਅਸੀਂ ਇਹਨੂੰ ਵੀ 1 ਮਿੰਟ ਪਕਾ ਲੈਣਾ, ਇਹਨੂੰ ਵੀ, ਟਮਾਟਰਾਂ ਨੂੰ ਵੀ ਇਹਦੇ ਵਿੱਚ ਪਾ ਲਿਆ ਹੈ। ਤੇ ਹੁਣ ਅਸੀਂ ਇਹਦੇ ਵਿੱਚ ਹਰੇ ਮਟਰ ਪਾ ਦੇਣੇ ਆ। ਹਰੇ ਮਟਰ ਆਪਸ਼ਨਲ ਹੈ, ਜੇ ਤੁਹਾਡੇ ਕੋਲ ਹੈ ਤਾਂ ਤੁਸੀਂ ਪਾ ਸਕਦੇ ਹੋ।
ਹੁਣ ਅਸੀਂ ਗੈਸ ਕਰ ਦਿੰਦੇ ਬਿਲਕੁਲ ਐਨ ਲੋ, ਜਾਂ ਤੁਸੀਂ ਲੋ ਗੈਸ ਕਰ ਲਓ ਜਾਂ ਬੰਦ ਕਰ ਲਓ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾ ਲੈਣੇ ਆ ਸਾਰੇ। ਹਲਦੀ ਪਾਊਡਰ, ਮਸਾਲੇ ਪਾਣੇ ਆ ਆਪਣੇ ਤੁਸੀਂ ਟੇਸਟ ਦੇ ਮੁਤਾਬਕ ਪਾਣੇ ਆ, ਜਿੰਨੀ ਸਬਜ਼ੀ ਬਣਾਉਣੀ ਹੈ ਉਹਦੇ ਮੁਤਾਬਕ ਮਸਾਲੇ ਪਾ ਲੈਣੇ ਆ। ਨਮਕ, ਹਲਦੀ ਤੇ ਨਮਕ ਆਪਾਂ ਮਿਰਚਾਂ ਪਹਿਲਾਂ ਵੀ ਪਾਈਆਂ ਹੋਈਆਂ ਸੀ ਤੇ ਹੁਣ ਉਸੇ ਹਿਸਾਬ ਨਾਲ ਪਾਣੀਆਂ ਹੈ। ਲਾਲ ਮਿਰਚ ਪਾਊਡਰ, ਜੀਰਾ ਪਾਊਡਰ, ਧਨੀਆ ਪਾਊਡਰ, ਗਰਮ ਮਸਾਲਾ ਪਾ ਲੈਣਾ, ਕਸਤੂਰੀ ਮੇਥੀ। ਕਸਤੂਰੀ ਮੇਥੀ ਤੁਸੀਂ ਬਾਅਦ ਵਿੱਚ ਵੀ ਪਾ ਸਕਦੇ ਹੋ, ਇਸ ਤਰ੍ਹਾਂ ਪਹਿਲਾਂ ਵੀ ਪਾ ਸਕਦੇ ਹੋ। ਹੁਣ ਅਸੀਂ ਇਹਦੇ ਵਿੱਚ ਬਿਲਕੁਲ ਥੋੜਾ ਜਿਹਾ ਪਾਣੀ ਪਾ ਲੈਣਾ ਹੈ ਤੇ ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਪਕਾ ਲੈਣਾ। ਇਸ ਤਰ੍ਹਾਂ ਵੀ ਤੁਸੀਂ ਮਸਾਲੇ ਸਾਰੇ ਪਾ ਸਕਦੇ ਹੋ ਜਾਂ ਇਹਨਾਂ ਦਾ ਪਾਣੀ ਪਾ ਕੇ ਪੇਸਟ ਬਣਾ ਲੈਣਾ, ਉਸ ਤਰ੍ਹਾਂ ਵੀ ਤੁਸੀਂ ਮਸਾਲੇ ਪਾ ਸਕਦੇ ਹੋ। ਇਹਨਾਂ ਮਸਾਲਿਆਂ ਨੂੰ ਤੁਸੀਂ ਜਦ ਤੱਕ ਪਕਾਣਾ ਜਦ ਤੱਕ ਮਸਾਲੇ ਆਪਣਾ ਤੇਲ ਨਾ ਛੱਡ ਦਿੰਦੇ। ਤੇਲ ਛੱਡ ਦਿੰਦੇ ਤੇ ਹਲਕੀ ਹਲਕੀ ਇਹਨਾਂ ਵਿੱਚੋਂ ਖੁਸ਼ਬੂ ਆਉਣ ਲੱਗ ਪੈਂਦੀ ਤੇ ਸਮਝ ਲਓ ਮਸਾਲੇ ਪੱਕ ਕੇ ਸਾਡੇ ਬਿਲਕੁਲ ਐਨ ਤਿਆਰ ਹੈ। ਮਸਾਲੇ ਬਿਲਕੁਲ ਐਨ ਪੱਕ ਗਏ ਵੇ ਆ ਤੇ ਇਹਦੇ ਹੁਣ ਆਪਾਂ ਲਾਉਂਦੇ ਆ ਪਾਣੀ। ਆਪਾਂ ਗੋਭੀ ਅੱਜ ਗ੍ਰੇਵੀ ਵਾਲੀ ਬਣਾਉਣੀ ਹੈ, ਇਹਦੇ ਲਈ ਪਾਣੀ ਆਪਾਂ 1 ਕੱਪ ਪਾਣੀ ਦਾ ਲਾ ਲਿਆ। ਨਾਲ ਨਾਲ ਸਾਡੇ ਹਰੇ ਮਟਰ ਵੀ ਪੱਕ ਜਾਣੇ। ਪਹਿਲਾਂ ਅਸੀਂ ਗ੍ਰੇਵੀ, ਕੱਲੀ ਗ੍ਰੇਵੀ ਪਕਾ ਲੈਣੀ ਹੈ ਕਿ ਗੋਭੀ ਆਪਾਂ ਪਹਿਲਾਂ ਫਰਾਈ ਕਰ ਲਈ ਹੈ, ਉਹ ਬਿਲਕੁਲ ਐਨ ਪੱਕ ਗਈ ਤੇ ਗ੍ਰੇਵੀ ਪੱਕਣ ਤੋਂ ਬਾਅਦ ਅਸੀਂ ਇਹਦੇ ਵਿੱਚ ਗੋਭੀ ਪਾਵਾਂਗੇ। ਇਹਨੂੰ ਅਸੀਂ ਹੁਣ 3 ਤੋਂ 4 ਮਿੰਟ ਢੱਕ ਕੇ ਪਕਾ ਲੈਣਾ ਹੈ। 2 ਤੋਂ 3 ਮਿੰਟ ਹੋ ਗਏ ਆ ਆਪਾਂ ਨੂੰ ਗ੍ਰੇਵੀ ਰੱਖੀ ਹੋਈ ਨੂੰ। ਹੁਣ ਅਸੀਂ ਇਹਦੇ ਵਿੱਚ ਗੋਭੀ ਪਾ ਦੇਣੀ ਹੈ। ਮਟਰਾਂ ਨੂੰ ਇਸ ਤਰ੍ਹਾਂ ਕੁੱਟ ਕੇ ਲੈ ਕੇ ਕੜਛੀ ਨਾਲ ਮਟਰ ਚੈੱਕ ਕਰ ਲੈਣੇ ਆ। ਜੇ ਮਟਰ ਸਾਡੇ ਪੱਕ ਗਏ ਹੋਏ ਆ ਤਾਂ ਤੁਸੀਂ ਬਾਅਦ ਵਿੱਚ ਇਹਦੇ 'ਚ ਗੋਭੀ ਪਾ ਲੈਣੀ ਹੈ। ਹੁਣ ਅਸੀਂ ਇਹਦੇ ਵਿੱਚ ਗੋਭੀ ਫਰਾਈ ਕੀਤੀ ਹੈ, ਉਹ ਪਾ ਲੈਣੀ ਹੈ। ਗੋਭੀ ਪਾਉਣ ਤੋਂ ਬਾਅਦ ਇਹਨੂੰ 2 ਮਿੰਟ ਤੁਸੀਂ ਹੋਰ ਪਕਾ ਲਓ ਹੈ। ਮਸਾਲਾ ਆਪਾਂ ਇਹਦੇ ਵਿੱਚ ਪਾਇਆ ਹੈ, ਉਹ ਐਨ ਗੋਭੀ ਵਿੱਚ ਰਚ ਜਾਣਾ ਤੇ ਹਲਕੀ ਹਲਕੀ ਇਹਦੇ ਵਿੱਚ ਅਸੀਂ ਇਹਦੀ ਗਰੇਵੀ ਰੱਖ ਲੈਣੀ ਹੈ। ਜ਼ਿਆਦਾ ਗ੍ਰੇਵੀ ਨਹੀਂ ਰੱਖਣੀ ਕਿ ਬਹੁਤ ਜ਼ਿਆਦਾ ਗ੍ਰੇਵੀ ਪਾਣੀ ਹੋ ਜਾਵਾ, ਬਸ ਹਲਕੀ ਜਿਹੀ ਗ੍ਰੇਵੀ ਰੱਖ ਲੈਣੀ ਹੈ। ਗੈਸ ਬਿਲਕੁਲ ਲੋ ਕਰਕੇ 2 ਮਿੰਟ ਇਹਨਾਂ ਨੂੰ ਹੋਰ ਪਕਾ ਲੈਣਾ ਹੈ।
ਹੁਣ ਅਸੀਂ ਇਹਦੇ ਵਿੱਚ ਦੁੱਧ ਦੇ ਉੱਪਰ ਦੀ ਲਾਈ ਹੋਈ ਫਰੈਸ਼ ਕਰੀਮ ਪਾ ਲੈਣੀ। ਖੱਟੀ ਕਰੀਮ ਨਹੀਂ ਪਾਣੀ ਹੈ ਤੇ ਫਰੈਸ਼ ਕਰੀਮ ਤੁਸੀਂ ਪਾ ਲੈਣੀ ਹੈ। ਹੁਣ ਇਹਨੂੰ ਕਰਦੇ ਆ ਮਿਕਸ। ਇਸ ਤਰ੍ਹਾਂ ਗੋਭੀ ਦੀ ਸਬਜ਼ੀ ਬਹੁਤ ਹੀ ਵਧੀਆ ਬਣਦੀ ਹੈ। ਜਿੱਦਾਂ ਹੋਟਲਾਂ ਤੇ ਹੁੰਦੇ ਆਪਾਂ ਪਾਰਟੀਆਂ ਕਰਦੇ ਆ, ਵਿਆਹ ਸ਼ਾਦੀਆਂ ਤੇ ਖਾਂਦੇ ਆ, ਬਹੁਤ ਜ਼ਿਆਦਾ ਵਧੀਆ ਸਬਜ਼ੀਆਂ ਹੁੰਦੀਆਂ ਨੇ। ਇਸ ਤਰ੍ਹਾਂ ਜੇ ਤੁਸੀਂ ਗੋਭੀ ਦੀ ਸਬਜ਼ੀ ਬਣਾਓਗੇ ਤਾਂ ਬਹੁਤ ਹੀ ਵਧੀਆ ਲੱਗਦੀ ਹੈ। ਇਹਦੇ ਵਿੱਚ ਹਲਕੀ ਹਲਕੀ ਗ੍ਰੇਵੀ ਵੀ ਹੈ, ਤੁਸੀਂ ਦੇਖ ਸਕਦੇ ਹੋ। 1 ਮਿੰਟ ਪਕਾ ਕੇ ਆਪਾਂ ਕਰ ਦਿੰਦੇ ਹਾਂ ਗੈਸ ਬੰਦ। ਗ੍ਰੇਵੀ ਪਹਿਲੇ ਗੋਭੀ ਦੀ ਸਬਜ਼ੀ ਬਣ ਕੇ ਤਿਆਰ ਹੈ ਬਿਲਕੁਲ। ਤੁਸੀਂ ਦੇਖ ਸਕਦੇ ਹੋ, ਬਹੁਤਾ ਆਪਾਂ ਗ੍ਰੇਵੀ ਨਹੀਂ ਰੱਖੀ, ਇਹ ਬਲ ਹਲਕੀ ਜਿਹੀ ਇੰਨੀ ਕੁ ਗ੍ਰੇਵੀ ਰੱਖਣੀ ਹੈ, ਜ਼ਿਆਦਾ ਗ੍ਰੇਵੀ ਨਹੀਂ ਰੱਖਣੀ ਹੈ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇਸ ਤਰ੍ਹਾਂ ਇੱਕ ਅਲੱਗ ਤਰੀਕੇ ਦੇ ਨਾਲ ਗੋਭੀ ਦੀ ਸਬਜ਼ੀ ਬਣ ਜਾਂਦੀ ਹੈ। ਕੋਈ ਆਪਾਂ ਐਕਸਟਰਾ ਕੋਈ ਮਸਾਲੇ ਨਹੀਂ ਲਏ ਹੈਗੇ ਤੇ ਉਹੀ ਮਸਾਲੇ ਆ, ਉਹਦੇ ਨਾਲ ਇੱਕ ਅਲੱਗ ਫਲੇਵਰ ਦੀ ਗੋਭੀ ਬਣਾ ਕੇ ਤਿਆਰ ਕੀਤੀ ਹੈ। ਜੇ ਤੁਸੀਂ ਵੀ ਗੋਭੀ ਖਾਣ ਦੇ ਸ਼ੌਕੀਨ ਹੈਗੇ ਤਾਂ ਮੇਰੇ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ। ਜੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜੇ ਇਸ ਚੈਨਲ ਤੇ ਨਵੇਂ ਆ ਜਾਂ ਪਹਿਲੀ ਵਾਰ ਦੇਖ ਰਹੇ ਆ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ ਜੁੜੇ ਰਹੋ HK Punjabi kitchen ਦੇ ਨਾਲ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ, ਜਿਸ ਦੇ ਵਿੱਚ ਤੁਹਾਨੂੰ ਅਸੀਂ ਡਿਸ਼ ਜਾਂ ਕੋਈ ਹੋਰ ਸਬਜ਼ੀ ਬਣਾ ਕੇ ਤਿਆਰ ਦੱਸਾਂਗੇ, ਜਿਹੜੀ ਅਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਬਣਾਵਾਂਗੇ।